ਅਵਲ ਅੱਲਾ ਨੂਰ ਉਪਾਇ ਕੁਦਰਤ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਬਜੋਗ ਉਪਜਾ ਕੌਣ ਭਲੇ ਕੌਮ ਬੰਦੇ ਦੀ ਮਹਾਵਾਕ ਅਨੁਸਾਰ ਜ਼ਿਲ੍ਹਾ ਮਾਲੇਰ ਕੋਟਲਾ ਦੇ ਪਿੰਡ ਕਲਿਆਣ ਵਿਖੇ ਮੁਸਲਿਮ ਭਾਈਚਾਰੇ ਦੇ ਪਵਿੱਤਰ ਰਮਜ਼ਾਨ ਦੇ ਮਹੀਨੇ ਰੋਜ਼ਿਆਂ ਦੇ ਦਿਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਲਿਆਣ ਪਿੰਡ ਦੇ ਵਸਨੀਕ ਅਮਰਿਤਪਾਲ ਸਿੰਘ ਬਾਠ ਅਤੇ ਸੂਹ ਪਰਿਵਾਰ ਨੇ ਆਪਸੀ ਧਰਮਾਂ ਦੇ ਤਾਲਮੇਲ ਭਾਈਚਾਰ ਸਾਂਝ ਤੇ ਦੁੱਖ ਸੁੱਖ ਦੁੱਖ ਦੇ ਮੇਲ ਮਿਲਾਪ ਤੇ ਪਿਆਰ ਦੀਆਂ ਤੰਦਾਂ ਨੂੰ ਧਾਰਮਿਕ ਤੇ ਸਮਾਜਿਕ ਤੌਰ ਤੇ ਇਨਸਾਨੀਅਤ ਕਦਰਾਂ ਕੀਮਤਾਂ ਨੂੰ ਸਮਝਦੇ ਹੋਏ ਰਮਜ਼ਾਨ ਦੇ ਇਸ ਪਵਿੱਤਰ ਮਹੀਨੇ ਵਿੱਚ ਮੁਸਲਮਾਨ ਲੋਕਾਂ ਦੇ ਰੋਜ਼ੇ ਖਲਵਾਏ ਇਸ ਮੌਕੇ ਤੇ ਗੱਲਬਾਤ ਕਰਦਿਆਂ ਅਮਰਤਪਾਲ ਸਿੰਘ ਨੇ ਕਿਹਾ ਇਹ ਇਹ ਉਪਰਾਲਾ ਕਰਕੇ ਮੁਸਲਮਨ ਭਾਈਚਾਰੇ ਦੇ ਲੋਕਾਂ ਦੇ ਰੋਜ਼ੇ ਖਲਵਾਏ ਗਏ ਹਨ ਇਸ ਵੇ ਸਾਰੇ ਧਰਮਾਂ ਦੇ ਲੋਕਾਂ ਨੇ ਸ਼ਿਰਕਤ ਕੀਤੀ ਤੇ ਇਕੱਠਿਆਂ ਬੈਠ ਕੇ ਰੋਜ਼ਾ ਉਤਾਰੀ ਵੀ ਕੀਤੀ ਇਸ ਮੌਕੇ ਤੇ ਮਲੇਰ ਕੋਟਲਾ ਤੋਂ ਪੰਜਾਬ ਮਕਬੋਰਡ ਦੇ ਚੇਅਰਮੈਨ ਜਨਾਬ ਮੁਹੰਮਦ ਅਵੈਸ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਇਸ ਮੌਕੇ ਤੇ ਸਾਰੇ ਧਰਮਾਂ ਦੇ ਲੋਕਾਂ ਨੇ ਇੱਕ ਸੱਤਲੇ ਬੈਠ ਕੇ ਇਕੱਠਿਆਂ ਬੈਠ ਕੇ ਰੋਜ਼ਾ ਉਤਾਰੀ ਕੀਤੀ ਚੇਅਰਮੈਨ ਇਨਾਮ ਮੁਹੰਮਦ ਅਵੈਸ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਰਮਜ਼ਾਨੁਲ ਮੁਬਾਰਕ ਦੇ ਪਵਿੱਤਰ ਮਹੀਨੇ ਦੌਰਾਨ ਮਲੇਰ ਕੋਟਲਾ ਚ ਅਗੇਆਂ ਇਫਤਾਰ ਪਾਰਟੀਆਂ ਰਾਹੀਂ ਆਪਸੀ ਭਾਈਚਾਰਕ ਸਾਂਝ ਨੂੰ ਜੋ ਬੜਾਵਾ ਮਿਲਦਾ ਹੈ ਉਸ ਦਾ ਕੋਈ ਸਾਨ ਨਹੀਂ ਹੈ ਉਹਨਾਂ ਕਿਹਾ ਕਿ ਹਰ ਰੋਜ਼ ਸਹਿਰ ਅੰਦਰ ਹਿੰਦੂ ਸਿੱਖ ਭਰਾਵਾਂ ਵੱਲੋਂ ਕੀਤੀਆਂ ਜਾਂਦੀਆਂ ਇਫਤਾਰ ਪਾਰਟੀਆਂ ਜਿੱਥੇ ਸਾਡੇ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਦੀਆਂ ਨੇ ਅੱਜ ਮੈਂ ਰਹਿਣ ਖੁਸ਼ ਹਾਂ ਸਾਰੇ ਦਿਨ ਤੋਂ ਅੱਜ ਮੈਂ ਸਭ ਤੋਂ ਜ਼ਿਆਦਾ ਖੁਸ਼ ਹਾਂ ਅੱਜ ਕੋਈ ਕੋਈ ਅਬਰਪਾਲ ਜੀ ਨੇ ਬਹੁਤ ਨਾਮਾਨ ਨਵਾਜ਼ੀ ਦਾ ਆਪਣਾ ਪ੍ਰਗਟਾਵਾ ਕੀਤਾ ਹੈ ਤੇ ਮੈਂ ਉਹਨਾਂ ਦੇ ਰੱਬ ਤੋਂ ਦੁਆ ਕਰਦਾ ਕਿ ਰੱਬ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜਿਹੜੇ ਪਰਿਵਾਰ ਨੇ پتا جی بہت اچھے انسان ہیں اے بہت ہی خدا پر سبندے آ کے سانوں سارے بھائی چار سارے کٹے ہیں یہ بہت ہی ایک بہت ہی پیار اور محبت کا سبوت اس کر کے محلہ تو دعا کرنا گرابروں میں ہمیشہ ترقیاں بخش

ਤੇ ਪਿੰਡ ਵਾਸੀਆਂ ਵਾਸਤੇ ਮੇਜ਼ਬਾਨਾਂ ਵਾਸਤੇ ਓਤੋ ਵੀ ਜ਼ਿਆਦਾ ਖੁਸ਼ੀ ਦਾ ਦੇਣਾ ਤੇ ਪੂਰਾ ਪਿੰਡ ਉਹਨਾਂ ਦਾ ਤੈ ਦਿਲੋਂ ਧੰਨਵਾਦ ਆ ਤੇ ਯਕੀਨਨ ਅੱਲਾਹ ਤਾਲਾ ਦੇ ਅੱਗੇ ਦੁਆ ਕਿ ਅੱਲਾਹ ਤਾਲਾ بار بار ਇਹ ਰਮਜ਼ਾਨ ਦਾ ਮੌਕਾ ਜਿਵੇਂ ਸਾਡੇ ਸਾਂਝੇ ਤਹਿਵਾਰ ਨੇ ਇਹ ਮੌਕੇ ਅੱਲਾਹ ਤਾਲਾ ਸਾਨੂੰ بار بار ਨਸੀਬ ਕਰਨ ਤਾਂ ਕਿ ਅਸੀਂ ਇੱਕ ਜੁੱਟ ਹੋ ਕੇ ਇਹ ਸਾਂਝਾ ਪੈਗਾਮ ਮਲੇਰ ਕੋੜਲੇ ਦੀ ਧਰਤੀ ਤੋਂ ਦਿੰਦੇ ਰਹੀਏ ਤੇ ਅਸੀਂ ਆਵਾਜ਼ ਰੱਖੀਏ ਪੂਰੀ ਆਪਣੇ ਆਣ ਵਾਲੇ ਜਿਹੜੀ ਕੌਮ ਆ ਬਸਤੀਆ ਲੋਕਾਂ ਦੀ ਸੋਚ ਆ ਅੱਜ ਯਕੀਨਨ ਅਸੀਂ ਦੇਖ ਰਹੇ ਹਾਂ ਮਾਹੌਲ ਆ ਸੇ ਪਾਸੇ ਦਾ ਕਿ ਲੋਕਾਂ ਦੀ ਸੋਚ ਬਦਲਦੀ ਜਾ ਰਹੀ ਆ ਤੇ ਲੋਕਾਂ ਵੱਲੋਂ ਬਹੁਤ ਬਹਾਂ ਫਲਾਈਆਂ ਜਾ ਰਹੀਆਂ ਲੋਕਾਂ ਵੱਲੋਂ ਕੁਝ ਜਾਨੀ ਕਿ ਅਫਵਾਹਾਂ ਫਲਾ ਕੇ ਝੂਠ ਸੱਚ ਇੱਧਰ ਉੱਧਰ ਕਰਕੇ ਉਹ ਲੋਕਾਂ ਨੂੰ ਜਾਨੀ ਕਿ ਰਸਵਾ ਕੀਤਾ ਜਾ ਰਿਹਾ ਆ ਆਪਸ ਦੇ ਅੰਦਰ ਲੇਕਿਨ ਅੱਜ ਮਾਹੌਲ ਦੇ ਹਿਸਾਬ ਨਾਲ ਅਸੀਂ ਅੱਲਾ ਦਾ ਸ਼ੁਕਰ ਅਦਾ ਕਰਦੇ ਆ ਕਿ ਅੱਲਾ ਤਾਲਾ ਨੇ ਸਾਨੂੰ ਮਲੇਰ ਕੋੜਲੇ ਦੇ ਅੰਦਰ ਆ ਇਨਾਮ ਦਿੱਤਾ ਕਿ ਅਸੀਂ ਇੱਕ ਸਾਂਝਾ ਪਲੇਟਫਾਰਮ ਆਫਤਾਰੀ ਹੋਵੇ ਸੈਰੀ ਹੋਵੇ ਜਾਂ ਧਾਰਮਿਕ ਜਿੰਨੇ ਵੀ ਆਪਣੇ ਜਿੰਮੇਦਾਰਾਂ ਦੇ ਜਿਹੜੇ ਬੈਠਣਾ ਉੱਠਣਾ ਜਾਂ ਜਿਹੜਾ ਵੀ ਸੰਮੇਲਨ ਹੁੰਦੇ ਨੇ ਅਸੀਂ ਇੱਕ ਮੰਚ ਤੇ ਹੋ ਕੇ ਇਕੱਠੇ ਹੋ ਕੇ ਨਮਾਉਂਦੇ ਅੱਲਾ ਦਾ एहਸਾਨਾ ਅੱਜ ਕੀ ਨਾਮ ਮੈਂ ਆਰਡਰ ਦੀ ਕੈਪਟਨ ਬਲਦੇਵ ਸਿੰਘ ਜਿਹੜਾ ਪਰਵਾਰ ਇੰਡੀਅਨ ਐਕਸਲਸ ਨਾਲ ਲੀਗ ਜੁਲੰਗ ਲੈਕੋੜਾ ਜਿਹੜੇ ਪਿੰਡ ਖੜਿਆ ਜੀ ਅਸੀਂ ਵੀ ਕल्याण ਖੜਿਆ ਮੇਰੇ ਦੋਸਤ ਨੇ ਸਾਡੇ ਵੀਰੇ ਕੈਸ਼ੀਅਰ ਉਹਨਾਂ ਦੇ ਘਰੇ ਹੋਜਾ ਖਰਵਾਉਣ ਦੀ ਰਕਮ ਆਦ ਚੁੱਕੀ ਆ ਰਹੀ ਹੈ ਉਸ ਕਰਕੇ ਅਸੀਂ ਸਾਰੇ ਸਾਥੀ ਸਾਰੇ ਇਕੱਠੇ ਹੋ ਕੇ ਉਹਨਾਂ ਦੇ ਵਿੱਚ ਸ਼ਾਮਲ ਹੋਏ ਹਾਂ ਮੇਰਾ ਨੰਬਰ 9588 ਹੈ ਜੀ ਅੱਜ ਜਿਹੜਾ ਰੋਜ਼ਾਨਾ ਪ੍ਰੋਗਰਾਮ ਲੱਗਿਆ ਗਿਆ ਕਿਹੜੇ ਪਿੰਡ ਰੱਖਿਆ ਗਿਆ ਸੀ ਇਹ ਵੱਲੋਂ ਇਹ ਪਿੰਡੇ ਕਲਿਆਣ ਆ ਜੀ ਲੋਕ ਹੋਣਾਂ ਜ਼ਿਲ੍ਹੇ ਦੇ ਵਿੱਚ ਇਹ ਵੀ ਆਪਣੇ ਪਰਿਵਾਰ ਵੱਲੋਂ ਸਰਦਾਰ ਗਿਲਵੰਦ ਸਿੰਘ ਦੀ ਬਾਠ ਤੇ ਅਮਰਪਾਲ ਸਿੰਘ ਦੀ ਬਾਠ ਸਾਡੇ ਵੱਲੋਂ ਆਪਣੇ ਗ੍ਰਹਿ ਵਿਖੇ ਹੋਇਆ ਜੀ ਇਹ ਪ੍ਰੋਗਰਾਮ ਰੋਜ਼ਿਆਂ ਦਾ ਆ ਕੌਣ ਪਹੁੰਚੇ ਨਵਰੇ ਇੱਥੇ ਬਾਕਰ ਬੋਰਡ ਦੇ ਚੇਅਰਮੈਨ ਨਵੇਂ ਨੁਕਤੇ ਜਿਹੜੇ ਨੇ ਆਪਣੇ ਮੁਹੰਮਦ ਰਵਾਇਦ ਸਾਹਿਬ ਉਹਨਾਂ ਦੀ ਟੀਮ ਸਮਸ਼ਾਰ ਗਈ ਹੋਰੀ ਹੋਰ ਬਾਕੀ ਦੇ ਮੈਂਬਰ ਨੇ ਬਾਕਰ ਬੋਰਡ ਦੇ ਆਪਣੇ ਪਿੰਡ ਤੋਂ ਮੁਸਲਮਾਨ ਭਾਈ ਜਾਰੇ ਦੇ ਜਿੰਨੇ ਵੀ ਸੱਜਣ ਨੇ ਆਪਣੇ ਮਿੱਤਰ ਹੁਮਨਤਾਈ ਜਾਰੇ ਨਾਲ ਜਿੰਨੇ ਵੀ ਆਪਣੇ ਨਾਲ ਹੈਗਾ ਜਿੰਨਾਂ ਦੀ ਸਾਂਝ ਉਹ ਸਾਰੇ ਇੱਥੇ ਹੁਮਾ ਕੇ ਪਹੁੰਚੇ ਨੇ ਬਾਕੀ ਪਿੰਡ ਦੇ ਆਪਣੇ ਨਗਰ ਦੇ ਰਿਸ਼ਤੇਦਾਰ ਵੀ ਪਹੁੰਚੇ ਨਗਰ ਦੇ دوست ਮਿੱਤਰ ਵੀ ਸਾਡੇ ਆਏ ਨੇ ਇਹ ਪਹਿਲੀ ਵਾਰੀ ਲੋਕ ਜਿਹੜਾ ਆਏ ਨੇ ਨਾ ਪਹਿਲਾਂ ਵੀ ਪੜਦੇ ਪਹਿਲਾਂ ਆਪਾਂ ਪਿੰਡ 'ਚ ਪ੍ਰੋਗਰਾਮ ਕਰਦੇ ਹਾਂ ਰਵੈਸ਼ ਬਾਈ ਵੀ ਇਸ ਵਾਰ ਇਹਨਾਂ ਦੀ ਨੋਕੀ ਹੋਣ ਕਰਕੇ ਆਪਾਂ ਇਹਨਾਂ ਦੇ ਚੇਅਰਮੈਨ ਬਣਨ ਦੀ ਖੁਸ਼ੀ ਦੇ ਵਿੱਚ ਇਸ ਵਾਰ ਆਪਣੇ ਘਰ ਵਿਖੇ ਪਹਿਲੀ ਵਾਰੀ ਖੁਲਾਇਆ ਨੀ ਦੁੱਜੀ ਜੀ ਆਪਣੇ ਨਗਰ ਵਿੱਚ ਖੁਲਾਏ ਜਾਂਦੇ ਪਹਿਲਾ ਵੀ ਵਾਰ ਸਾਲ ਫੀਲ ਆ ਖੁਸ਼ ਕਰਦੇ ਵੱਡੀ ਵੱਡੀ ਦਾ ਕੋਈ ਖੁਸ਼ੀ ਨਹੀਂ ਜੀ ਇਦੋਂ ਵੱਡਾ ਨਾ ਕੋਈ ਮਹਿਮਾਨ ਨਵਾਜ਼ੀ ਆ ਕਰਦੇ ਵੀ ਆ ਤੇ ਸੁਣਿਆ ਵੀ ਆ ਕਿ ਇਦੋਂ ਵੱਡੀ ਨਾ ਤਾਂ ਕਿਸੇ ਨੂੰ ਸੇਵਾ ਮਿਲ ਸਕਦੀ ਆ ਸਭ ਤੋਂ ਵੱਡੀ ਇੱਥੇ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਇੱਥੇ ਬਹੁਤ ਵੱਡਾ ਇੱਕ ਸੁਨੇਹਾ ਸਾਰਿਆਂ ਨੂੰ ਜਾ ਰਿਹਾ ਵਾ ਤੇ ਇਸ ਚੀਜ਼ ਲਈ ਸਾਨੂੰ ਬਹੁਤ ਐਪਰੀਸ਼ੀਏਟ ਵੀ ਕੀਤਾ ਸਾਰਿਆਂ ਨੇ ਬਹੁਤ ਖੁਸ਼ੀ ਦੇ ਪਲ ਨੇ ਸਾਡੇ ਲਈ ਜਾਨਕੀ ਉਦੋਂ ਵੱਡੀ ਖੁਸ਼ੀ ਸਾਡੇ ਲਈ ਹੋ ਨਹੀਂ ਸਕਦੀ ਹੋ